ਬਾਬਾ ਬਿਧੀ ਚੰਦ ਸਾਹਿਬ ਏਡਾ ਵੱਡਾ ਮਰਦ ਸੀ ਖਾਲਸਾ ਜੀ, ਉਹ ਇੱਕੋ ਹੀ ਚਪੇੜ ਮਾਰੀ ਤੇ ਹਰਿਆਣੇ ਬਾਹਰ ਆ ਗਏ। ਹੁਣ ਖਾਲਸਾ ਜੀ, ਸਮਾਂ ਤੇ ਮੇਰੇ ਕੋਲੇ ਨਿਸ਼ਚਿਤ ਕੀਤੇ ਦੇ ਵਿੱਚੋਂ ਸੱਤ ਕੁ ਮਿੰਟ ਹੀ ਬਾਕੀ ਆ, ਤੇ ਜੇ ਮੈਂ ਵਾਰ ਸ਼ੁਰੂ ਕੀਤੀ ਤੇ ਸਮਾਂ ਅੱਗੇ ਚਲਾ ਜਾਣਾ, ਪਰ ਕੇਵਲ ਵਾਰ ਤੁਹਾਡੇ ਨਾਲ ਸਾਂਝੀ ਲੱਗਾ ਕਰਨ ਤੇ ਲਫ਼ਜ਼ ਘੱਟ ਕਹਿਣੇ, ਸਮਝਣਾ ਤੁਸੀਂ ਬਹੁਤਾ ਕਰਕੇ, ਕਿਉਂਕਿ ਜਦੋਂ ਸਮਾਂ ਘੱਟ ਹੋਵੇ ਫਿਰ ਨਿਸ਼ਚਿਤ ਜੇ ਸਮੇਂ ਦੇ ਵਿੱਚ ਲਫ਼ਜ਼ ਘੱਟ ਆਖੇ ਜਾਂਦੇ ਆ ਤੇ ਵਣਗੀ ਖਵਾ ਦਿੰਦੇ ਆ, ਤੇ ਵਾਰ ਤੋਂ ਬਿਨਾਂ ਖੇਡ ਨਹੀਂ ਬਣਨੀ। ਬਾਬਾ ਸੁੱਖਾ ਸਿੰਘ ਸਾਹਿਬ ਜੀ ਹੁਣੀ ਆਏ ਸਨ, ਮਿਲ ਕੇ ਗਏ, ਕਹਿੰਦੇ ਸੰਗਤਾਂ ਦੇ ਇਹ ਵੀ ਨਜ਼ਰ ਕਰਿਓ ਕਿ ਜਿਹੜੀ ਗੁਰੂ ਕੀ ਮਸੀਤ ਤੇ ਗੁਰਦੁਆਰਾ ਮੰਜੀ ਸਾਹਿਬ ਹੈ, ਉਹਦੀ ਸੇਵਾ ਵੀ ਸ੍ਰੀ ਮਿਸਲ ਸ਼ਹੀਦ ਦਾ ਤਰਨਾ ਦਲ ਦੇ ਕੋਲੇ ਹੈ ਤੇ ਉਹ ਸੇਵਾ ਸੰਭਾਲੀ ਜਾ ਰਹੀ। ਖਾਲਸਾ ਜੀ, ਧੰਨ ਬਾਬਾ ਬਿਸ਼ਨ ਸਿੰਘ ਸਾਹਿਬ, ਏਡੀ ਮਹਾਨ ਆਤਮਾ, ਉਹਨਾਂ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਗੁਰਧਾਮ ਸਤਿਗੁਰੂ ਮਹਾਰਾਜ ਨੇ ਪ੍ਰਗਟ ਕੀਤੇ ਜਿਨ੍ਹਾਂ ਦੇ ਬਾਰੇ ਕੋਈ ਸੋਚ ਵੀ ਨਹੀਂ ਸੀ ਸਕਦਾ। ਮਹਿਸੂਸ ਕਰਿਓ, ਛੇਵੇਂ ਪਾਤਸ਼ਾਹ ਦੇ ਜਿੰਨੇ ਦਰਬਾਰ, ਜਿੰਨੇ ਸਥਾਨ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਉਹਨਾਂ ਨੇ ਪ੍ਰਗਟ ਕੀਤੇ, ਕੋਈ ਹੋਰ ਨਹੀਂ ਕਰ ਸਕਿਆ। ਫਿਰ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਛੇਵੇਂ ਪਾਤਸ਼ਾਹ ਦਾ ਖੁਦ ਰੂਪ ਸਨ। ਐਸੀ ਬਖਸ਼ਿਸ਼ ਬਾਬੇ ਬਿਸ਼ਨ ਸਿੰਘ ਸਾਹਿਬ ਜੀ ਉਹਨਾਂ ਦੇ ਉੱਤੇ ਏਡੀਆਂ ਬਖਸ਼ਿਸ਼ਾਂ ਵਰਤਾਈਆਂ, ਅੱਜ ਦੁਨੀਆ ਦੇ ਲੋਕ ਉਹਨਾਂ ਨੂੰ ਕਿਵੇਂ ਯਾਦ ਕਰ ਰਹੇ। ਇੱਕ ਵਾਰ ਦੋਵੇਂ ਹੱਥ ਜੋੜ ਕੇ ਆਖੋ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਖਾਲਸਾ ਜੀ, ਉਹ ਹਰੀਦਾਸ ਘੇਰੜ ਉਹ ਮਾਰਿਆ ਗਿਆ ਇੱਕ ਚਪੇੜ ਦੇ ਨਾਲ, ਤੇ ਖਾਲਸਾ ਜੀ ਉਹ ਬਾਬਾ ਬਿਧੀ ਚੰਦ ਸਾਹਿਬ ਦੇ ਮਗਰ ਖਲੋਤਾ ਭਾਈ ਜੱਟੂ, ਉਹਨੇ ਆ ਕੇ ਨਬਜੋਂ ਫੜ ਕੇ ਵੇਖਿਆ, ਉਹ ਜਹਾ ਬਾਬਾ ਬਿਧੀ ਚੰਦਾ ਆ ਕੀ ਕੀਤਾ ਈ? ਉਹ ਜਿੰਨਾ ਇਹ ਮਹਾਰਾਜ ਨੂੰ ਮਾੜਾ ਬੋਲਿਆ, ਇਹਨੂੰ ਘਸੀਟ ਘਸੀਟ ਕੇ ਮਾਰਨਾ ਸੀ, ਭਲਿਆ ਤੂੰ ਤੇ ਤੇ ਚਪੇੜ ਨਹੀਂ ਭੁਗਤਾ ਦਿੱਤਾ ਈ, ਇਹ ਕੀ ਕੀਤਾ ਈ ਬਈ? ਖਾਲਸਾ ਜੀ, ਇੰਨੀ ਗੱਲ ਹੋਣ ਦੀ ਦੇਰ, ਜਿਹੜੇ ਪੰਜ ਸੱਤ ਡਾਂਗਾ ਵਾਲੇ ਨਾਲ ਆਏ ਆ, ਉਹਨਾਂ ਨੂੰ ਭੱਜਦਿਆਂ ਰਾਹ ਨਾ ਲੱਭਾ। ਰਤਨ ਚੰਦ, ਕਰਮ ਚੰਦ, ਇਹਨਾਂ ਦੇ ਕੰਨਾਂ ਵਿੱਚ ਗੱਲ ਪਈ ਵੀ ਤੁਹਾਡਾ ਪਿਓ ਮਾਰਿਆ ਗਿਆ ਹਰੀਦਾਸ ਘੇਰੜ। ਪਿੱਟ ਦੇ ਜਲੰਧਰ ਅੱਪੜ ਗਏ, ਅਬਦੁੱਲੇ ਖਾਨ ਨੂੰ ਚੜਾ ਕੇ ਲੈ ਕੇ ਆਏ। ਅਬਦੁੱਲਾ ਖਾਨ ਪੰਦਰਾਂ ਹਜ਼ਾਰ ਫੌਜ ਲੈ ਕੇ ਛੇਵੇਂ ਗੁਰਾਂ ਤੇ ਹਮਲਾਵਰ ਹੋਇਆ। ਇਧਰੋਂ ਅੱਧਾ ਕੁ ਕੱਚਾ ਕਿਲਾ ਕੋਟ ਉਸਾਰ ਲਿਆ ਗਿਆ ਹੈ। ਜੰਗੀ ਕੋਈ ਬਹੁਤੀਆਂ ਤਿਆਰੀਆਂ ਨਹੀਂ, ਪਰ ਛੇਵੇਂ ਪਾਤਸ਼ਾਹ ਤਿਆਰ ਬਰ ਤਿਆਰ। ਮਹਾਰਾਜ ਨੂੰ ਪਤਾ ਲੱਗਾ ਫੌਜਾਂ ਚੜ ਕੇ ਆ ਗਿਆ, ਗਿਣਤੀ ਪੰਦਰਾਂ ਹਜ਼ਾਰ। ਮਹਾਰਾਜ ਕਹਿੰਦੇ ਆ ਲੈਣ ਦਿਓ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਜੇ ਕੋਈ ਸ਼ਾਂਤ ਸੁਭਾਅ ਝੁੱਕ ਕੇ ਕੁਝ ਮੰਗਣ ਵਾਸਤੇ ਆਵੇ, ਉਹਨੂੰ ਵੀ ਖਾਲੀ ਨਹੀਂ ਜਾਣ ਦਿੰਦੇ। ਉਹਦੀ ਝੋਲੀ ਲੰਗਰ ਪ੍ਰਸ਼ਾਦੇ ਦੇਗ ਦੇ ਨਾਲ ਤੇ ਬਖਸ਼ਿਸ਼ਾਂ ਨਾਲ ਭਰ ਦਈਦੀ ਹੈ।
ਪਰ ਜੇ ਕੋਈ ਆਵੇ ਚੜ ਕੇ, ਜੇ ਕੋਈ ਆਵੇ ਹੰਕਾਰੀ ਹੋ ਕੇ, ਖਾਲੀ ਉਹਨੂੰ ਵੀ ਨਹੀਂ ਜਾਣ ਦੇਈਦਾ। ਜੇ ਗੁਰੂ ਕੇ ਸਿੱਖਾਂ ਕੋਲੇ ਝੁਕ ਕੇ ਆਏ ਵਾਸਤੇ ਤੇਗ ਤਿਆਰ, ਫਿਰ ਸਾਡੇ ਕੋਲੇ ਚੜ ਕੇ ਆਏ ਵਾਸਤੇ ਤੇਗ ਤਿਆਰ ਹੈ। ਖਾਲਸਾ ਜੀ ਤੇਗੇ ਤਿਆਰ ਹੋ ਗਏ। ਸਭ ਤੋਂ ਪਹਿਲਾਂ ਅਬਦੁੱਲੇ ਖਾਨ ਦਾ ਪੁੱਤਰ ਨਬੀ ਬਖਸ਼ ਅੱਗੇ ਆਇਆ, ਉਹ ਮਾਰਿਆ ਗਿਆ। ਉਹਦੇ ਤੋਂ ਬਾਅਦ ਭਰਾ ਦਾ ਬਦਲਾ ਲੈਣ ਵਾਸਤੇ ਕਰੀਮ ਬਖਸ਼ ਆਇਆ, ਉਹ ਵੀ ਮਾਰਿਆ ਗਿਆ। ਰਤਨ ਚੰਦ, ਇਹ ਦੋਵੇਂ ਜਣੇ ਇੱਕੇ ਵਾਰ ਮੁਕਾਬਲੇ ਤੇ ਆਏ ਤੇ ਬਾਬਾ ਬਿਧੀ ਚੰਦ ਸਾਹਿਬ ਦਾ ਹੋਇਆ ਮੁਕਾਬਲਾ। ਇਹੋ ਜੀ ਮਾਰ ਮਾਰੀ ਖਾਲਸਾ ਜੀ ਬਾਬਾ ਬਿਧੀ ਚੰਦ ਸਾਹਿਬ ਨੇ, ਇਹੋ ਜਿਹਾ ਸਿਰ ਵੱਢਿਆ ਕਰੀਮ ਦਾ, ਰਤਨ ਚੰਦ ਛਾਲ ਮਾਰ ਕੇ ਘੋੜੇ ਤੋਂ ਜ਼ਮੀਨ ਤੇ ਡਿੱਗਾ ਤੇ ਸਾਹ ਹੀ ਘੁੱਟ ਲਏ ਵੀ ਜੇ ਮੇਰੇ ਤੇ ਬਾਬੇ ਬਿਧੀ ਚੰਦ ਦਾ ਵਾਰ ਚੱਲਿਆ ਤੇ ਹੋਵੇਗਾ ਕੀ। ਚੁੱਪ ਕਰਕੇ ਖਾਲਸਾ ਜੀ ਜ਼ਮੀਨ ਦੇ ਉੱਤੇ ਮੋਢਾ ਲੰਮੇ ਪੈ ਗਿਆ ਤੇ ਸਾਹ ਨਾ ਬਾਹਰ ਨਿਕਲਣ ਦਿੱਤਾ। ਬਾਬੇ ਬਿਧੀ ਚੰਦ ਨੇ ਗੁੱਟੋਂ ਫੜਿਆ, ਘੋੜੇ ਤੇ ਚੜ ਕੇ ਤੇ ਘਸੀਟ ਕੇ ਲਿਆਂਦਾ ਗੁਰਦਰਬਾਰ ਵਿੱਚ। ਮਹਾਰਾਜ ਤੁਹਾਡੇ ਸਾਹਮਣੇ ਰਤਨ ਚੰਦ ਆ ਗਿਆ ਜਿਹੜਾ ਫੌਜ ਲੈ ਕੇ ਆਇਆ। ਛੇਵੇਂ ਪਾਤਸ਼ਾਹ ਮਾਰੇ ਕਹਿੰਦੇ ਬਿਧੀ ਚੰਦ ਜੀ, ਜੇ ਕੋਈ ਖਾਲੀ ਹੱਥੀ ਹੋਵੇ ਨਿਹੱਥੇ ਦੇ ਉੱਤੇ ਨਾ ਗੁਰੂ ਵਾਰ ਕਰਦਾ ਤੇ ਨਾ ਗੁਰੂ ਕਾ ਸਿੱਖ। ਇਹ ਨਿਹੱਥਾ ਹੈ, ਇਹਦੇ ਤੇ ਏਦਾਂ ਨਹੀਂ ਵਾਰ ਕਰਨਾ, ਇਹਨੂੰ ਜਾ ਲੈਣ ਦਿਓ, ਫੌਜ ਲੈ ਕੇ ਆਵੇ ਤੇ ਇਹਦਾ ਮੁਕਾਬਲਾ ਤਾਂ ਕਰਾਂਗੇ। ਖਾਲਸਾ ਜੀ ਰਤਨ ਚੰਦ ਬੜਾ ਹੈਰਾਨ ਹੋਇਆ, ਮੁੜ ਗਿਆ। ਅਬਦੁੱਲਾ ਖਾਨ ਨੂੰ ਜਾ ਕੇ ਆਖਿਆ, ਕਹਿੰਦਾ ਗੁਰੂ ਦੇ ਕੋਲੇ ਕੋਈ ਫੌਜਾਂ ਬਹੁਤੀਆਂ ਨਹੀਂ, ਉਹਦੇ ਸਾਡੀ ਕਿਸਮਤ ਮਾੜੀ ਸੀ, ਦੋ ਜਣੇ ਮਾਰੇ ਗਏ ਨੇ ਤੇ ਅਸੀਂ ਤੇ ਉਹਨੂੰ ਜ਼ਮੀਨ ਤੋਂ ਮਿੱਟੀ ਚਟਾਉਣ ਦੀ ਤਾਕਤ ਰੱਖਦੇ। ਅਬਦੁੱਲਾ ਖਾਨ ਕਹਿੰਦਾ ਹੁਣ ਮਿੱਟੀ ਚਕਾਈ ਜਾਵੇ ਜਾਂ ਨਾ, ਪਰ ਮੈਂ ਮੁਕਾਬਲਾ ਜ਼ਰੂਰ ਕਰਨਾ, ਕਿਉਂਕਿ ਮੇਰੇ ਦੋ ਨੌਜਵਾਨ ਪੁੱਤ ਮਾਰੇ ਗਏ ਆ। ਇੱਕ ਪਾਸੇ ਅਬਦੁੱਲਾ ਖਾਨ, ਦੂਜੇ ਪਾਸੇ ਰਤਨ ਚੰਦ ਤੇ ਤੀਜੇ ਪਾਸੇ ਕਰਮ ਚੰਦ। ਇਹ ਤਿੰਨੇ ਜਾਣੇ ਖਾਲਸਾ ਜੀ ਕੇ ਵਾਰ ਮੈਦਾਨ ਵਿੱਚ ਆਏ। ਹਰੀਦਾਸ ਘੇਰੜ ਕਹਿੰਦਾ ਜੇ ਗੁਰੂ ਏਡਾ ਹੀ ਤਾਕਤਵਰ ਆ ਤੇ ਫਿਰ ਗੁਰੂ ਆਪ ਕਿਉਂ ਨਹੀਂ ਮੁਕਾਬਲੇ ਤੇ ਆਉਂਦਾ, ਉਹਦੇ ਸਿੱਖ ਕਿਉਂ ਆਉਂਦੇ ਆ? ਅੰਦਰ ਦੀਆਂ ਜਾਣਨ ਵਾਲੇ ਹਜ਼ੂਰੇ ਅਨਵਰੇ ਦੇ ਦਿਲ ਦੀ ਜਾਣ ਗਏ। ਬਾਬਾ ਬਿਧੀ ਚੰਦ ਸਾਹਿਬ ਤਿਆਰ ਬਰ ਤਿਆਰ, ਛੇਵੇਂ ਪਾਤਸ਼ਾਹ ਨੇ ਮੋਢੇ ਤੋਂ ਹਲੂਣਾ ਦੇ ਕੇ ਰੋਕ ਲਿਆ। ਮਹਾਰਾਜ ਕਹਿੰਦੇ ਤੈਨੂੰ ਨਹੀਂ ਜਾਣ ਦੇਣਾ, ਅਸੀਂ ਹੁਣ ਆਪ ਜੰਗ ਮੈਦਾਨ ਦੇ ਵਿੱਚ ਜਾਣਾ ਹੈ ਜੰਗ ਦਾ ਨਿਬੇੜਾ ਕਰਨ ਵਾਸਤੇ। ਹਜ਼ੂਰੇ ਅਨਵਰ ਛੇਵੇਂ ਸਤਿਗੁਰੂ ਮਹਾਰਾਜ ਆਏ ਰਣ ਮੈਦਾਨ ਦੇ ਵਿੱਚ। ਖਾਲਸਾ ਜੀ ਹੱਸੂ ਹੱਸੂ ਕਰਦਾ ਮੇਰੇ ਹਜ਼ੂਰ ਦਾ ਚਿਹਰਾ, ਤੇ ਅਗਲੇ ਪਾਸੇ ਖਾਲਸਾ ਜੀ ਕਰਮ ਚੰਦ, ਰਤਨ ਚੰਦ ਤੇ ਭਗਵਾਨ ਦਾਸ ਘੇਰੜ ਤਿੰਨੇ ਜਾਣੇ ਵਾਰ ਕਰਦੇ। ਖਾਲਸਾ ਜੀ ਤਿੰਨੇ ਤੀਰਾਂ ਦੀ ਕਰਦੇ ਵਾਛੜ। ਹਜ਼ੂਰੀ ਅਨਵਰ ਉਹਨਾਂ ਦੀ ਤੀਰਾਂ ਦੀ ਵਾਛੜ ਦੇ ਵਿੱਚੋਂ ਨਿਕਲਦੇ ਹੋਏ ਅੱਗੇ ਲੰਘ ਗਏ ਤੇ ਪਹੁੰਚ ਗਏ ਐਨ ਟਿਕਾਣੇ ਦੇ ਉੱਤੇ। ਪੱਥਿਓ ਮਹਾਰਾਜ ਨੇ ਤਿੰਨ ਚੁਣਵੇਂ ਕੱਢੇ ਤੀਰ, ਚੜਾ ਕੇ ਚੰਦੀ ਦੇ ਉੱਤੇ ਵਾਰੀ ਵਾਰੀ ਇੱਕ ਇੱਕ ਤੀਰ ਰਤਨ ਚੰਦ, ਕਰਮ ਚੰਦ ਤੇ ਭਗਵਾਨ ਦਾਸ ਘੇਰੜ ਵੱਲ ਨੂੰ ਕਰੰਡੀਏ ਕਿਵੇਂ ਛੱਡਿਆ। ਉਸ ਵੇਲੇ ਦੀ ਵਾਰ ਬਾਬਾ ਬਕਾਲਾ ਸਾਹਿਬ ਦਾ ਢਾਡੀ ਜੱਥਾ।
ਮੀਰੀ ਪੀਰੀ ਵਾਲੀ ਹੋ ਵਾਰਨ ਵਾਰੀਆਂ ਤਾਰਨ ਤਾਰੀਆਂ ਮੈਂ ਬਲਿਹਾਰੀਆਂ ਜੀ ਛੇਵੇਂ ਗੁਰਾਂ ਤੋਂ। ਮੀਰੀ ਪੀਰੀ ਵਾਲੀ ਸੱਚੀ ਸਰਕਾਰ ਨੇ ਝੱਟ ਤੀਰ ਲਿਆ ਤੰਦੀ ਤੇ ਚੜਾ, ਫਿਰ ਦਿੱਤੇ ਜੇ ਅਕਾਲ ਨੂੰ ਆਰਾਧ ਕੇ। ਫਿਰ ਦਿੱਤੇ ਜੇ ਅਕਾਲ ਨੂੰ ਆਰਾਧ ਕੇ, ਸੀਨੇ ਦਿੱਤਾ ਅਬਦੁੱਲੇ ਦੇ ਲਗਾ, ਸੁੱਕਾ ਨਿਕਲਿਆ ਲੰਗਾਰ ਲਾ ਕੇ ਜਿਸਮ ਦਾ। ਸੁੱਕਾ ਨਿਕਲਿਆ ਲੰਗਾਰ ਲਾ ਕੇ ਜਿਸਮ ਦਾ, ਖਾਨ ਟਿਕਿਆ ਮੈਦਾਨ ਕੱਛ ਖਾ, ਚੜੀ ਤੀਰਾਂ ਦੀ ਲਗਾਈ ਛੇਵੇਂ ਗੁਰਾਂ ਨੇ। ਚੜੀ ਤੀਰਾਂ ਦੀ ਲਗਾਈ ਛੇਵੇਂ ਗੁਰਾਂ ਨੇ, ਦਿੱਤੇ ਦੁਸ਼ਮਣਾਂ ਦੇ ਛੱਤਰ ਵਿਛਾ, ਰਤਨ ਚੰਦ ਛਾਵੇਂ ਹੋ ਹੋਏ, ਰਤਨ ਚੰਦ ਛਾਵੇਂ ਹੋਇਆ ਜਾ ਹਜੂਰ ਦੇ, ਦਿੱਤਾ ਉਸ ਦਾ ਵੀ ਖੋਬਰ ਉਡਾ। ਕਰਮ ਚੰਦ ਦੇ ਨਸੀਬ ਅੱਜ ਹਾਰ ਗਏ, ਚੰਦ ਦੇ ਨਸੀਬ ਅੱਜ ਹਾਰ ਗਏ, ਹੁਣ ਘੇਰ ਘੇਰ ਰਹੀ ਸੀ ਲਿਆ। ਪਾਇਆ ਭੰਗੜਾ ਮੈਦਾਨ ਵਿੱਚ ਮੌਤ ਨੇ, ਭੰਗੜਾ ਮੈਦਾਨ ਵਿੱਚ ਮੌਤ ਨੇ, ਨਾਥ ਦਿੱਤਾ ਡਮਰੂ ਵਜਾ। ਜੰਗ ਜਿੱਤ ਗਏ ਛਠਮ ਪੀਰ ਨੂਰ ਜੀ, ਜੰਗ ਜਿੱਤ ਗਏ ਛਠਮ ਪੀਰ ਨੂਰ ਜੀ, ਦਿੱਤਾ ਦੁਸ਼ਮਣਾਂ ਨੂੰ ਮਿੱਟੀ ਜਮਲਾ। ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ, ਹਾਂ ਜੀ ਹਾਂ ਵਾਲਾ ਦੁਨੀਆ ਦਾ।
ਖਾਲਸਾ ਜੀ, ਇੱਕ ਵਾਰ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਵਾਹਿਗੁਰੂ ਸਾਹਿਬ ਜੀ। ਖਾਲਸਾ ਜੀ, ਹਜ਼ੂਰੇ ਅਨਵਰ ਮੀਰੀ ਤੇ ਪੀਰੀ ਦੇ ਮਾਲਕ ਸੋਹਣਿਆਂ ਦੇ ਸਰਤਾਜ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹਨਾਂ ਤਿੰਨਾਂ ਦਾ ਕੀਰਤਨ ਸੋਹਿਲਾ ਪੜ੍ਹ ਕੇ ਤੇ ਹਜ਼ੂਰੇ ਅਨਵਰ ਨੇ ਖਾਲਸਾ ਜੀ ਜਿੱਤ ਦੇ ਪਰਚਮ ਚਹਲਾ ਦਿੱਤੇ। ਇਹ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੂਜੀ ਜੰਗ ਦਾ ਜ਼ਿਕਰ ਜਿਹੜੇ ਤੁਹਾਡੇ ਨਜ਼ਰ ਕੀਤੀ ਗਈ ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਆ। ਸਤਿਕਾਰਯੋਗ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਸੋਲ੍ਹਵੇਂ ਮੁਖੀ ਸਿੰਘ ਸਾਹਿਬ ਜੰਗੀ ਜਰਨੈਲ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਉਹਨਾਂ ਵੱਲੋਂ ਬੇਅੰਤ ਪਿਆਰ ਸਤਿਕਾਰ ਅਸੀਸਾਂ ਮਿਲੀਆਂ, ਧੰਨਵਾਦ। ਸਤਿਕਾਰਯੋਗ ਬਾਬਾ ਜੀ ਤਿੰਮੋਵਾਲ ਤੋਂ ਮਹਾਂਕਾਲ ਜੀ, ਉਹਨਾਂ ਨੂੰ ਜੀਓ ਆਇਆਂ ਧੰਨਵਾਦ। ਬਾਬਾ ਪ੍ਰਧਾਨ ਜੀ, ਬਾਬਾ ਸਰਬਜੀਤ ਸਿੰਘ ਜੀ ਸਖੀਰਾ ਸਾਹਿਬ, ਮੇਰੇ ਛੋਟੇ ਵੀਰ ਪ੍ਰੇਮ ਸਿੰਘ ਜੀ, ਸਾਹਿਬ ਸਿੰਘ ਜੀ ਹੋਣੀ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਗੁਰਦੁਆਰਾ ਅਮਾਨਤ ਸਰ ਉੱਥੋਂ ਬਾਬਾ ਜੀ ਆਏ ਆ, ਉਹਨਾਂ ਨੂੰ ਜੀਵਾਂ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ। ਖਾਲਸਾ ਜੀਓ, ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਕਾਹਨ ਸਿੰਘ ਜੀ ਔਰ ਜਥੇਦਾਰ ਬਾਬਾ ਨਰੰਗ ਸਿੰਘ ਜੀ ਤਰਨਾ ਦਲ ਹਰੀਆਂ ਬੇਲਾਂ ਵਾਲੇ। ਬਾਬਾ ਕਾਹਨ ਸਿੰਘ ਜੀ ਉਹਨਾਂ ਦੇ ਨਾਂ ਦੇ ਉੱਤੇ ਮਾਇਆ ਪੁੱਜਦੀ ਕਰਦੇ ਆ, ਮਹਾਂਪੁਰਸ਼ ਆਏ ਆ। ਹਰੀਆਂ ਬੇਲਾਂ ਵਾਲੇ ਬਾਬਾ ਨਰੰਗ ਸਿੰਘ ਜੀ ਨਵੇਂ ਸ਼ਹਿਰ ਤੋਂ ਚੱਲ ਕੇ ਆਏ, ਉਹਨਾਂ ਨੂੰ ਜੀਵਾਂ ਆਖਿਆ ਜਾਂਦਾ। ਮਹੰਤ ਕਸ਼ਮੀਰ ਸਿੰਘ ਜੀ ਜਿਹੜੇ ਜੰਗ ਦਾ ਜ਼ਿਕਰ ਕੀਤਾ ਖਾਲਸਾ ਜੀ ਹਰਗੋਬਿੰਦਪੁਰੇ ਦੇ, ਉੱਥੋਂ ਚੱਲ ਕੇ ਆਏ ਆ ਬਾਬਾ ਕਸ਼ਮੀਰ ਸਿੰਘ ਜੀ, ਜੀਓ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ ਹੈ। ਮਹਾਂਕਾਲ ਜੀ ਹੋਣਾ ਦਾ ਧੰਨਵਾਦ ਹੈ। ਆਉਣ ਵਾਲਾ ਜਥਾ ਖਾਲਸਾ ਜੀਓ ਸਤਿਕਾਰਯੋਗ ਗਿਆਨੀ ਬਲਬੀਰ ਸਿੰਘ ਜੀ ਪਾਰਸ, ਉਹਨਾਂ ਨੂੰ ਜੀਓ ਆਇਆਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਹੈ। ਸਟੇਜ ਸਕੱਤਰ ਸਾਹਿਬ ਉਹਨਾਂ ਦਾ ਧੰਨਵਾਦ ਹੈ। ਸਾਊਂਡ ਵਾਲੇ ਵੀਰਾਂ ਦਾ ਧੰਨਵਾਦ ਹੈ। Kesari Channel ਵਾਲੇ ਬਾਬਾ ਜੀ ਉਹਨਾਂ ਦਾ ਧੰਨਵਾਦ ਹੈ ਤੇ ਖਾਲਸਾ ਜੀਓ ਨਿਰਵੈਰ ਟੀਵੀ ਵਾਲਿਆਂ ਦਾ ਧੰਨਵਾਦ ਹੈ। ਸਤਿਕਾਰਯੋਗ ਬਾਬਾ ਮਨਜੀਤ ਸਿੰਘ ਜੀ ਸਰਲੀ ਤੋਂ ਚੱਲ ਕੇ ਆਏ ਆ, ਮਹਾਪੁਰਸ਼ਾਂ ਦੇ ਥਾਪੇ ਹੋਏ ਮਹੰਤ ਜਨ ਜਿਹੜੇ ਗੁਰੂ ਘਰਾਂ ਦੀਆਂ ਸੇਵਾਵਾਂ ਨਿਭਾ ਰਹੇ ਆ, ਉਹਨਾਂ ਸਾਰਿਆਂ ਨੂੰ ਜੀ ਆਇਆਂ ਧੰਨਵਾਦ ਕੀਤਾ ਜਾਂਦਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ, ਦੋਵੇਂ ਹੱਥ ਜੋੜ ਕੇ ਖਾਲਸਾ ਜੀਓ ਆਓ ਇੱਕ ਚੜ੍ਹਦੀ ਕਲਾ ਦਾ ਜਕਾਰਾ ਤੇ ਜਕਾਰੇ ਦੇ ਨਾਲ ਹੀ ਫਤਿਹ ਬੁਲਾ ਦੇਣੀ ਆ। ਸਾਰੀ ਸੰਗਤ ਕਰਿਓ ਕਿਰਪਾ।
ਜਕਾਰਾ ਕੀ ਆਵੇ ਨਿਹਾਲੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਾਲੇ ਚਿੱਟੀਆਂ ਬਾਜਾਂ ਵਾਲੇ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ। ਹਠਿਓ ਜਪਿਓ ਤਪਿਓ ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਆਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਸ੍ਰੀ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।